ਇਹ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਗੋਲੀ ਦਾ ਕੋਈ ਮੁੱਲ ਨਹੀਂ ਮੋੜਨ ਦੇ।
Law and order ਦੇ ਮਸਲੇ ਤੇ ਮਾਨ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਹੁਣ Bikram singh Majithiya ਨੇ ਵੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਅਤੇ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਗਰਭਵਤੀ ਔਰਤ ਦੇ ਕਤਲ ਨੇ ਇੱਕ ਵਾਰ ਫਿਰ ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋਣ ਦਾ ਪਰਦਾਫਾਸ਼ ਕਰ ਦਿੱਤਾ ਹੈ। ਇਹ ਆਮ ਆਦਮੀ ਪਾਰਟੀ ਦਾ ਕੁਸ਼ਾਸਨ ਹੈ। ਬਦਲਾਅ ਨੂੰ ਵੋਟਾਂ ਪਾਉਣ ਵਾਲੇ ਪੰਜਾਬੀਆਂ 'ਚ ਹੁਣ ਡਰ ਦਾ ਮਾਹੌਲ ਹੈ। ਪਤਾ ਨਹੀਂ ਕਿਉਂ ਮੁੱਖ ਮੰਤਰੀ, ਜੋ ਗ੍ਰਹਿ ਮੰਤਰੀ ਵੀ ਨੇ, ਉਹ ਪੰਜਾਬੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਕੇ ਆਪਣੇ ਫਰਜ਼ਾਂ ਪ੍ਰਤੀ ਜਵਾਬ ਦੇਣ ਲਈ ਤਿਆਰ ਨਹੀਂ ਨੇ। ਦਰਅਸਲ ਤਰਨਤਾਰਨ ਦੇ ਪੱਟੀ ਵਾਰਡ ਦੇ ਵਿੱਚ ਕੁਝ ਨੌਜਵਾਨਾਂ ਨੇ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਗਰਭਵਤੀ ਮਹਿਲਾ ਦਾ ਕਤਲ ਕਰ ਦਿੱਤਾ ਅਤੇ ਇਸੇ ਮਸਲੇ ਤੇ ਹੁਣ ਮੁੱਖ ਮੰਤਰੀ ਤੋਂ ਸਵਾਲ ਕੀਤੇ ਜਾ ਰਹੇ ਨੇ।
ਵੀਰ ਜੀ, ਇੱਕ ਘੰਟਾ ਹੋ ਗਿਆ ਇਹ ਗੋਲੀ ਵੱਜੀ ਨੂੰ ਤੇ ਆਹ ਮੁਲਾਜ਼ਮਾਂ ਨੇ ਕਿਸੇ ਨੇ ਨੀ ਸੁਣੀ। ਇਹ ਪੈਸੇ ਲੈ ਲੈ ਕੇ ਤੁਰੇ ਫਿਰਦੇ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਆਹ ਦੋ ਮੁਲਾਜ਼ਮ ਇੱਕ ਘੰਟੇ ਬਾਅਦ ਹੁਣ ਆਏ ਜੋ। ਆਹ ਵੇਖੋ, ਆਹ ਪੱਤਰਕਾਰ ਹੁਣ ਆਏ ਜੋ। ਆਹ ਇੱਕ ਘੰਟੇ ਬਾਅਦ ਹੁਣ ਆਏ ਜੋ। ਇਹ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਇਹਨਾਂ ਉਹਨਾਂ ਤੋਂ ਪੈਸੇ ਲਏ ਜੋ, ਪੈਸੇ ਲੈ ਕੇ ਇਹਨਾਂ ਨੇ ਗੋਲੀ ਦਾ ਕੋਈ ਮੁੱਲ ਨਹੀਂ ਮੋੜਨ ਦੇ। ਮੇਰੀ ਘਰ ਵਾਲੀ ਡੈੱਡ ਹੋ ਗਈ ਆ, ਇਹ ਹੁਣ ਆ ਕੇ ਬੈਠੇ ਘੰਟੇ ਬਾਅਦ।